ਸਤਿ ਸ੍ਰੀ ਅਕਾਲ ਜੀ। ਲਓ ਜੀ, ਤੁਹਾਡੇ ਸਾਰਿਆਂ ਵਾਸਤੇ ਖੁਸ਼ਖਬਰੀ ਦੀ ਗੱਲ, ਆਪਣੇ ਭਰਾ ਅਮਰ ਦੇਵਗਨ ਦਾ ਵਿਆਹ ਆ ਗਿਆ ਤੇ ਵੀਰੇ ਹੋਣਾਂ ਨੇ ਆਪਾਂ ਨੂੰ ਕੀਤਾ ਇਨਵਾਈਟ। ਦੇਵ ਵੀਰੇ ਨੂੰ, ਅਮਰ ਵੀਰੇ ਨੂੰ ਤੇ ਮਿੰਦੋ ਭਾਬੀ ਤੇ ਉਹਨਾਂ ਦੀ ਸਾਰੀ ਫੈਮਿਲੀ ਨੂੰ। ਤੁਸੀਂ ਫੇਸਬੁੱਕ ਤੇ ਖੂਬ ਦੇਖਿਆ ਹੋਊਗਾ। ਫੇਸਬੁੱਕ ਤੇ ਬਹੁਤ ਸੋਹਣੇ ਸੋਹਣੇ ਐਪੀਸੋਡ ਆਉਂਦੇ ਰਹਿੰਦੇ ਆ ਤੇ ਮੈਨੂੰ ਤੇ ਨੂਰ ਨੂੰ ਇਨਵਾਈਟ ਕੀਤਾ ਵੀਰੇ ਹੋਣਾਂ ਨੇ। ਅਕਤੂਬਰ ਮਹੀਨੇ ਦੇ ਵਿੱਚ ਵਿਆਹ ਵਾ ਤੇ ਆਪਾਂ ਦੋਨਾਂ ਨੇ ਜਾਣਾ ਤੇ ਅਸੀਂ ਚੱਲੇ ਆਂ ਜੀ ਕੱਪੜੇ ਸਵਾਉਣ ਤੇ ਆਪਾਂ ਗੱਡੀ ਚੱਕਤੀ ਜੀ ਮੋਗੇ ਵੱਲ ਨੂੰ। ਤੇ ਉਸ ਤੋਂ ਬਾਅਦ ਆਪਾਂ ਬਿਠਾਇਆ ਆਪਣੇ ਯਾਰ ਦੋਸਤ ਨੂੰ ਤੇ ਉਹਨੂੰ ਪੁੱਛਿਆ ਵੀ ਮੋਗੇ ਦੇ ਵਿੱਚ ਸਭ ਤੋਂ ਬੈਸਟ ਸ਼ਾਪ ਕਿਹੜੀ ਆ, ਤੇ ਆਪਾਂ ਆ ਗਏ ਆਂ ਜੀ ਰਾਇਲ ਫੈਬਰਿਕਸ ਮੋਗੇ ਵਾਲਿਆਂ ਦੇ। ਵੀਰੇ ਹੋਣਾਂ ਦੀ ਸ਼ਾਪ ਤੇ ਬਹੁਤ ਸੋਹਣੇ ਹਰ ਤਰ੍ਹਾਂ ਦੇ ਕੱਪੜੇ ਮਿਲ ਜਾਂਦੇ ਆ, ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ, ਕੋਟ ਪੈਂਟ। ਜਦੋਂ ਅਸੀਂ ਸ਼ਾਪ ਤੇ ਪਹੁੰਚੇ ਤੇ ਵੀਰੇ ਹੋਣੀਂ ਪਹਿਲਾਂ ਹੀ ਸਾਨੂੰ ਜਾਣਦੇ ਸੀ, ਤੇ ਉਸ ਤੋਂ ਬਾਅਦ ਵੀਰੇ ਹੋਣਾਂ ਨੇ ਪਹਿਲਾਂ ਸਾਡੀ ਕੀਤੀ ਸੇਵਾ, ਸਾਨੂੰ ਸਮੋਸੇ, ਪਕੌੜੇ, ਚਾਹ ਪਾਣੀ, ਸੇਵਾ ਬਹੁਤ ਵਧੀਆ ਕੀਤੀ। ਦਿਲੋਂ ਵੀਰੇ ਹੋਣਾਂ ਦਾ thank you. ਤੇ ਉਸ ਤੋਂ ਬਾਅਦ ਆਪਾਂ ਦੇਖੇ ਜੀ ਕੱਪੜੇ। ਸਭ ਤੋਂ ਪਹਿਲਾਂ ਦੇਖਿਆ ਜੀ ਆਪਾਂ ਕੁੜਤਾ ਪਜਾਮਾ, ਤੇ ਵੀਰੇ ਹੋਣਾਂ ਦੇ ਦੱਸਣ ਮੁਤਾਬਕ ਵੀਰੇ ਹੋਣੀਂ ਕਹਿੰਦੇ ਸਾਡੇ ਕੋਲ 700 ਰੁਪਏ ਤੋਂ ਕੁੜਤਾ ਪਜਾਮਾ ਸਟਾਰਟ ਹੋ ਜਾਂਦਾ ਵਾ ਤੇ ਬ੍ਰਾਂਡਡ ਤੋਂ ਬ੍ਰਾਂਡਡ ਕੱਪੜਾ ਸਾਡੇ ਤੋਂ ਲੈ ਸਕਦੇ ਹੋ ਤੁਸੀਂ, ਤੇ ਹਰੇਕ ਕਲਰ ਦੇ ਵਿੱਚ ਕੁੜਤਾ ਪਜਾਮਾ ਜਿਹੜਾ ਅਵੇਲੇਬਲ ਆ। ਫਾਈਨਲੀ ਆਪਾਂ ਕੁੜਤੇ ਪਜਾਮੇ ਪਸੰਦ ਕਰ ਲਏ ਤੇ ਉਸ ਤੋਂ ਬਾਅਦ ਆਪਾਂ ਦੇਖਿਆ ਪੈਂਟ ਸ਼ਰਟ ਵਾਸਤੇ ਕੱਪੜਾ। ਸ਼ਰਟ ਵਾਸਤੇ ਕੱਪੜਾ ਤੁਸੀਂ ਹਰੇਕ ਤਰ੍ਹਾਂ ਦਾ ਲੈ ਸਕਦੇ ਹੋ, ਬ੍ਰਾਂਡਡ ਤੋਂ ਬ੍ਰਾਂਡਡ। 1000 ਰੁਪਏ ਤੋਂ ਪੈਂਟ ਸ਼ਰਟ ਵੀਰੇ ਹੋਣਾਂ ਕੋਲੋਂ ਸਟਾਰਟ ਹੋ ਜਾਂਦੀ ਆ। ਹਰੇਕ ਕਲਰ ਦੇ ਵਿੱਚ ਤੁਹਾਨੂੰ ਸ਼ਰਟ ਮਿਲ ਜੂਗੀ, ਜਿਹੜੇ ਮਰਜ਼ੀ ਕਲਰ ਦੀ ਤੁਸੀਂ ਲੈ ਸਕਦੇ ਹੋ। ਲਓ ਜੀ, ਸ਼ਰਟਾਂ ਪਸੰਦ ਕਰ ਲਈਆਂ ਤੇ ਫਿਰ ਆ ਗਏ ਆਪਾਂ ਪੈਂਟਾਂ ਵਾਲੇ ਪਾਸੇ। ਇਹ ਹੈਗਾ ਜੀ ਪੈਂਟਾਂ ਵਾਸਤੇ ਕੱਪੜਾ, ਤੁਹਾਨੂੰ ਹਰੇਕ ਕੁਆਲਿਟੀ ਦਾ ਕੱਪੜਾ ਮਿਲ ਜੂਗਾ ਪੈਂਟਾਂ ਵਾਸਤੇ, ਹਰੇਕ ਕਲਰ ਮਿਲ ਜੂਗਾ, ਬ੍ਰਾਂਡਡ ਤੋਂ ਬ੍ਰਾਂਡਡ। ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵਾਂ ਵੀ 1000 ਰੁਪਏ ਤੋਂ ਪੈਂਟ ਸ਼ਰਟ ਸਟਾਰਟ ਹੋ ਜਾਂਦੀ ਆ। ਉੱਪਰ ਤੋਂ ਉੱਪਰ ਤੁਸੀਂ ਜਿੰਨੇ ਮਰਜ਼ੀ ਤੁਸੀਂ ਮਹਿੰਗਾ ਕੱਪੜਾ ਸਵਾ ਸਕਦੇ ਹੋ। ਤੇ ਇਹ ਹੈਗਾ ਜੀ ਸ਼ੇਰਵਾਨੀਆਂ ਵਾਸਤੇ ਕੱਪੜਾ। ਸ਼ੇਰਵਾਨੀਆਂ ਦੇ ਵਿੱਚ ਵੀ ਤੁਸੀਂ ਹਰੇਕ ਤਰ੍ਹਾਂ ਦਾ ਕਲਰ ਦੇਖ ਸਕਦੇ ਹੋ, ਬ੍ਰਾਂਡਡ ਤੋਂ ਬ੍ਰਾਂਡਡ ਤੇ ਹਰੇਕ ਕੁਆਲਿਟੀ ਦਾ ਕੱਪੜਾ ਮਿਲ ਜੂਗਾ। ਹੁਣ ਤੁਹਾਨੂੰ ਜਗ੍ਹਾ ਜਗ੍ਹਾ ਧੱਕੇ ਖਾਣ ਦੀ ਲੋੜ ਨਹੀਂ, ਤੁਸੀਂ ਇੱਕ ਸ਼ਾਪ ਤੋਂ ਹੀ ਸਾਰੀ ਸ਼ਾਪਿੰਗ ਕਰ ਸਕਦੇ ਹੋ। ਉਹ ਹੈਗੀ ਜੀ ਰਾਇਲ ਫੈਬਰਿਕਸ ਮੋਗਾ। ਤੁਹਾਨੂੰ ਕੀ ਲੱਗੇ ਕਹਾਣੀ ਖਤਮ ਹੋ ਗਈ? ਨਾ ਨਾ ਵੀਰੇ, ਹੁਣ ਉੱਪਰਲੀ ਬਿਲਡਿੰਗ ਤੇ ਆ ਜਾਓ ਤੇ ਇੱਥੇ ਵੀਰੇ ਹੋਣਾਂ ਦਾ ਹੈਗਾ ਕੋਟ ਪੈਂਟ ਦਾ ਕੰਮ, ਤੇ ਆਪਾਂ ਕੋਟ ਪੈਂਟ ਵੀ ਸਵਾਉਣਾ ਸੀਗਾ ਦੋਨਾਂ ਜਣਿਆਂ ਨੇ। ਤੇ ਆਪਾਂ ਉਸ ਤੋਂ ਬਾਅਦ ਵੇਖਿਆ ਕੋਟ ਪੈਂਟ ਵਾਸਤੇ ਕੱਪੜਾ ਤੇ ਹਰੇਕ ਤਰ੍ਹਾਂ ਦਾ ਕੱਪੜਾ ਵੀਰੇ ਹੋਣੀਂ ਕਹਿੰਦੇ ਤੁਹਾਨੂੰ ਮਿਲ ਜੂਗਾ, ਬ੍ਰਾਂਡਡ ਤੋਂ ਬ੍ਰਾਂਡਡ। 2400 ਰੁਪਏ ਦਾ ਕੱਪੜਾ ਸਟਾਰਟ ਹੋ ਜਾਂਦਾ ਕੋਟ ਪੈਂਟ ਤੇ, ਤੇ ਹਰੇਕ ਕਲਰ ਮਿਲ ਜੂਗਾ ਬ੍ਰਾਂਡਡ ਤੋਂ ਬ੍ਰਾਂਡਡ, ਵਧੀਆ ਕੁਆਲਿਟੀ ਦੇ ਵਿੱਚ। ਤੇ ਕੋਟ ਪੈਂਟ ਇੱਕ ਕੁਆਲਿਟੀ 'ਚ ਨਹੀਂ ਵੀਰੇ ਮਿਲਣਾ ਤੁਹਾਨੂੰ, ਲਾਈਨਿੰਗ ਵਾਲਾ ਕੋਟ ਪੈਂਟ ਵੀ ਮਿਲ ਜੂਗਾ, ਸੈਲਫ ਲਾਈਨਿੰਗ ਵਾਲਾ ਵੀ ਮਿਲ ਜੂਗਾ, ਵੀ ਜਿਹਦੇ ਵਿੱਚ ਫਿੱਕੀਆਂ ਫਿੱਕੀਆਂ ਲਾਈਨਾਂ ਆਉਂਦੀਆਂ। ਜੇ ਕਿਸੇ ਨੇ ਥੋੜ੍ਹੀਆਂ ਜ਼ਿਆਦਾ ਗੂੜ੍ਹੀਆਂ ਵਾਲਾ ਲੈਣਾ ਵਾ ਤੇ ਉਹ ਵੀ ਮਿਲ ਜੂਗਾ। ਤੇ ਹਰੇਕ ਤਰ੍ਹਾਂ ਦਾ ਕੋਟ ਪੈਂਟ ਹਰੇਕ ਕਲਰ ਤੇ ਵਧੀਆ ਕੁਆਲਿਟੀ ਦਾ ਬ੍ਰਾਂਡਡ ਤੁਹਾਨੂੰ ਮਿਲ ਜੂਗਾ। 2400 ਰੁਪਏ ਦਾ ਕੱਪੜਾ ਸਟਾਰਟ ਹੋ ਜਾਂਦਾ ਵਾ। ਵੀਰੇ ਹੋਣਾਂ ਕੋਲੇ ਕੁੜਤਾ ਪਜਾਮਾ, ਕੋਟ ਪੈਂਟ, ਪੈਂਟ ਸ਼ਰਟ ਵਾਸਤੇ ਤਾਂ ਕੱਪੜਾ ਹੈਗਾ ਹੀ ਹੈਗਾ ਵਾ। ਜਿਹੜੇ ਕੁੜਤੇ ਪਜਾਮੇ ਦੇ ਉੱਪਰ ਦੀ ਪਾਉਣ ਵਾਲੀ ਬਾਸਕਟ, ਉਹਦੇ ਤੇ ਵਾਸਤੇ ਵੀ ਟੌਪ ਤੋਂ ਟੌਪ ਕੱਪੜਾ, ਬੈਸਟ ਕੁਆਲਿਟੀ ਦਾ, ਬ੍ਰਾਂਡਡ ਤੋਂ ਬ੍ਰਾਂਡਡ ਤੇ ਵਧੀਆ ਰੇਟ ਦੇ ਵਿੱਚ ਤੁਹਾਨੂੰ ਮਿਲ ਜੂਗਾ। ਦੂਜੀ ਗੱਲ, ਜੇ ਤੁਹਾਨੂੰ ਸ਼ੇਰਵਾਨੀ ਚਾਹੀਦੀ ਹੈ ਤਾਂ ਤੁਹਾਨੂੰ ਉਹ ਵੀ ਕਿਰਾਏ ਤੇ ਮਿਲ ਜੂਗੀ। ਜੇ ਤੁਸੀਂ ਸਵਾਉਣੀ ਚਾਹੁੰਦੇ ਆ ਤੇ ਤੁਹਾਨੂੰ ਵੀਰੇ ਹੋਣੀਂ ਸਿਉਂ ਕੇ ਵੀ ਦੇਣਗੇ। ਭਾਵੇਂ ਤੁਸੀਂ ਕੁੜਤਾ ਪਜਾਮਾ ਲੈ ਲਓ, ਭਾਵੇਂ ਕੋਟ ਪੈਂਟ ਲੈ ਲਓ, ਭਾਵੇਂ ਪੈਂਟ ਸ਼ਰਟ ਲੈ ਲਓ, ਵੀਰੇ ਹੋਣਾਂ ਕੋਲੇ ਖੁਦ ਦੇ ਦਰਜੀ ਆ। ਭਾਵੇਂ ਤੁਸੀਂ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ ਕਿਤੇ ਵੀ ਬੈਠੇ ਹੋ, ਤੁਸੀਂ ਆਪਣਾ ਵੀਡੀਓ ਕਾਲ ਤੇ ਬਾਈ ਹੋਣਾਂ ਨੂੰ ਮੇਚਾ ਦੇਣਾ ਵਾ, ਤੁਹਾਡੇ ਕੱਪੜੇ ਸਿਉਂ ਕੇ ਬਾਈ ਹੋਣੀਂ ਤੁਹਾਡੇ ਉੱਥੇ ਹੀ ਪਹੁੰਚਦੇ ਕਰ ਦੇਣਗੇ। ਬਾਈ ਹੋਣਾਂ ਦਾ ਆਨਲਾਈਨ ਸ਼ਿਪਿੰਗ ਦਾ ਕੰਮ ਵੀ ਆ।
ਤੇ ਉੱਪਰ ਬਾਈ ਉਹਨਾਂ ਦਾ ਨੰਬਰ ਪਾ ਦੂੰਗਾ, ਇੰਸਟਾਗ੍ਰਾਮ ਦੀ ਆਈਡੀ ਪਾ ਦੂੰਗਾ ਤੇ ਜਲਦੀ ਜਲਦੀ ਜਾ ਕੇ ਵਿਜ਼ਿਟ ਕਰੋ ਜਿਹੜੇ ਵਿਜ਼ਿਟ ਕਰ ਸਕਦੇ ਆ। ਨਹੀਂ ਤਾਂ ਫਿਰ ਤੁਸੀਂ ਆਨਲਾਈਨ ਬੈਠੇ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ ਕਿਤੇ ਵੀ ਬੈਠੇ ਆ, ਤੁਸੀਂ ਆਨਲਾਈਨ ਬਾਈ ਉਹਨਾਂ ਨਾਲ ਸੰਪਰਕ ਕਰ ਸਕਦੇ ਆ ਨੰਬਰਾਂ ਤੇ। ਇਹਨਾਂ ਦੀ ਲੋਕੇਸ਼ਨ ਹੈਗੀ, ਜਦੋਂ ਆਪਾਂ ਮੋਗੇ ਸ਼ਹਿਰ ਦੇ ਮੇਨ ਬਾਜ਼ਾਰ 'ਚ ਐਂਟਰ ਹੁੰਦੇ ਹਾਂ ਤੇ ਫਾਟਕ ਲੰਘ ਕੇ ਪ੍ਰਤਾਪ ਰੋਡ ਆਉਂਦਾ ਵਾ। ਪ੍ਰਤਾਪ ਰੋਡ ਤੇ ਰੈੱਡ ਟੇਪ ਦਾ ਸ਼ੋਰੂਮ ਆ, ਉਹਦੇ ਬਿਲਕੁਲ ਸਾਹਮਣੇ ਰਾਇਲ ਫੈਬਰਿਕਸ ਵਾਲਿਆਂ ਦਾ ਸ਼ੋਰੂਮ ਆ, ਜਿੱਥੇ ਤੁਹਾਨੂੰ ਹਰੇਕ ਤਰ੍ਹਾਂ ਦਾ ਬ੍ਰਾਂਡਡ ਤੋਂ ਬ੍ਰਾਂਡਡ, ਹਰੇਕ ਕਲਰ ਦਾ ਤੇ ਬਿਲਕੁਲ ਜਾਇਜ਼ ਰੇਟ ਤੇ ਕੱਪੜਾ ਮਿਲ ਜੂਗਾ। ਤੇ ਜਲਦੀ ਜਲਦੀ ਜਾ ਕੇ ਵਿਜ਼ਿਟ ਕਰੋ, ਵੀਰੇ ਉਹਨਾਂ ਦਾ ਨੰਬਰ ਵੀ ਪਾ ਦੂੰਗਾ। ਤੇ ਆਪਾਂ ਤਾਂ ਕਰ ਲਈ ਸ਼ਾਪਿੰਗ ਤੇ ਵੀਰੇ ਉਹਨਾਂ ਦਾ thanks ਕਰਕੇ, ਵੀਰੇ ਉਹਨਾਂ ਨੇ ਬਹੁਤ ਸੇਵਾ ਕੀਤੀ, ਬਹੁਤ ਵਧੀਆ ਕੱਪੜੇ ਦਿੱਤੇ, ਬਹੁਤ ਘੱਟ ਰੇਟ ਤੇ ਦਿੱਤੇ। ਤੇ ਅਸੀਂ ਵੀ ਤੁਹਾਨੂੰ ਇਹੀ ਕਹਿਣਾ ਵੀ ਜਲਦੀ ਜਲਦੀ ਜਾ ਕੇ ਵਿਜ਼ਿਟ ਕਰੋ। ਤੇ ਆਪਾਂ ਸ਼ਾਪਿੰਗ ਕਰਕੇ ਵਾਪਸ ਆ ਗਏ ਜੀ ਆਪਣੇ ਪਿੰਡ ਭਿੰਡਰ ਕਲਾਂ। ਤੇ ਅਮਰ ਵੀਰੇ ਦਾ ਵਿਆਹ ਵਾ ਤੇ ਸਾਰੇ ਜਣੇ ਮੁਬਾਰਕਾਂ ਦੇ ਦਿਓ ਕਮੈਂਟਾਂ ਦੇ ਵਿੱਚ। ਬਲੌਗ ਵਧੀਆ ਲੱਗਾ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। Thank you so much ਜਿੰਨਾ ਭੈਣ ਭਰਾਵਾਂ ਨੇ ਐਂਡ ਤੱਕ ਬਲੌਗ ਵੇਖਿਆ। Love you too.